ਘਰ ਦੇ ਵਿੱਚ ਰੌਣਕ ਬਾਈ ਜੀ ਬੱਚਿਆਂ ਨਾਲ ਹੀ ਹੁੰਦੀ ਆ। ਅੱਜ ਪੀਹੂ ਦਾ ਸੀਗਾ ਬਰਥਡੇ ਤੇ ਨਾਲੇ ਆਪਣੇ ਘਰੇ ਲੱਗੇ ਹੋਏ ਸੀ ਹਲਵਾਈ, ਕਿਉਂਕਿ ਆਪਣੇ ਮਾਮੇ ਦੇ ਪੋਤਰੇ ਦਾ ਸੀ ਵਿਆਹ। ਸਾਰੇ ਜਾਣੇ ਬਹੁਤ ਉਦਾਸ ਸੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪ੍ਰੀਤ ਦੇ ਮਦਰ ਦੀ ਉਧਰੋਂ ਹੋਈ ਹੋਈ ਹੈ ਡੈਥ। ਇਸ ਲਈ ਆਪਾਂ ਬਾਈ ਜੀ ਬਰਥਡੇ ਬੂਡੇ ਦਾ ਕੋਈ ਸੈਲੀਬ੍ਰੇਟ ਕਰਨਾ ਨਹੀਂ ਸੀਗਾ। ਵਿਆਹ ਦਾ ਪ੍ਰੋਗਰਾਮ ਬਾਈ ਜੀ ਡੈਥ ਤੋਂ ਪਹਿਲਾਂ ਹੀ ਰੱਖਿਆ ਹੋਇਆ ਸੀਗਾ, ਇਸ ਲਈ ਆਪਾਂ ਕਿਹਾ ਤੁਸੀਂ ਆਪਣੇ ਕਾਰਜ ਵਿਹਾਰ ਕਰੋ, ਕੋਈ ਗੱਲ ਨਹੀਂ। ਪੀਹੂ ਕਹਿੰਦੀ ਬਰਥਡੇ ਤਾਂ ਆਪਾਂ ਸੈਲੀਬ੍ਰੇਟ ਕਰਨਾ ਨਹੀਂ, ਚਲੋ ਮੈਨੂੰ ਸਿੱਪਰ ਹੀ ਲਿਆ ਦਿਓ। ਮਾਤਾ ਹੁਣੇ ਵੀ ਕਹਿੰਦੇ ਕੁੜੀ ਦਾ ਬਰਥਡੇ ਆ, ਚਲੋ ਕੋਈ ਗੱਲ ਨਹੀਂ, ਜੋ ਮੰਗਦੀ ਆ ਲਿਆ ਦੇ ਇਹਨੂੰ। ਤੇ ਆਪਾਂ ਪਹੁੰਚੇ ਬਾਈ ਜੀ ਤਰਕੋਨਾ ਪਾਰਕ ਦੇ ਕੋਲ ਆ ਸ਼ਾਪ ਸੀਗੀ ਟੋਏ ਦੀ। ਮੈਂ ਕਿਹਾ ਚਲੋ ਇੱਥੋਂ ਪਤਾ ਕਰ ਲੈਂਦੇ ਆ।
ਇਹਦੇ ਤੋਂ ਪੁੱਛਦੇ ਆ। ਚਲੋ
ਜੇ ਮੈਨੂੰ ਉਹ ਕਲਰ ਮਿਲਿਆ ਮੈਂ ਤਾਂ ਹੀ ਲੈਣਾ, ਨਹੀਂ ਤਾਂ ਮੈਂ ਨਹੀਂ ਲੈਣਾ।
ਫਿਰ ਆਨਲਾਈਨ ਮੰਗਾ ਲਈ।
ਕਹਿੰਦੀ ਜੇ ਵਾਈਟ ਕਲਰ 'ਚ ਮਿਲਿਆ ਮੈਂ ਤਾਂ ਹੀ ਲੈਣਾ।
ਆ ਜੀਪ ਲੈਣੀ ਆ।
2000 ਤੱਕ ਦਾ ਹੁੰਦਾ।
ਫਿਰ ਆਪਾਂ ਕਾਫੀ ਸਿੱਪਰ ਦੇਖੇ ਬਟ ਕੋਈ ਪਸੰਦ ਨਹੀਂ ਆਇਆ। ਆ ਇੱਕ ਅਬੂ ਡੋਲ ਵਾਲਾ ਪਸੰਦ ਆਇਆ ਸੀ, ਬਟ ਇਹਦਾ ਕਲਰ ਨਹੀਂ ਇਹਨੂੰ ਪਸੰਦ ਆਇਆ।
ਨਾਲ ਕਲਰ ਜਿਹੜਾ ਇਹਨੂੰ ਚਾਹੀਦਾ ਉਹ ਕਲਰ ਨਹੀਂ ਹੈਗਾ ਹਨਾ।
ਹਾਂ ਮੇਨ।
ਫਿਰ ਆਪਾਂ ਪਹੁੰਚੇ ਬਾਈ ਜੀ ਮਾਡਲ ਟਾਊਨ ਬਾਵਾ ਵਾਲਿਆਂ ਦੇ। ਫਿਰ ਇੱਥੇ ਇੱਕ ਪਸੰਦ ਆਇਆ ਵਾਈਟ ਕਲਰ ਦਾ, ਪਰ ਇੱਥੋਂ ਵੀ ਨਹੀਂ ਮਿਲਿਆ। ਮੈਂ ਕਿਹਾ ਫਿਰ ਰਹਿਣ ਦੇ, ਕਹਿੰਦੀ ਜਿਹੜਾ ਮਿਲਦਾ ਪਿਆ ਇਹੀ ਲੈ ਦਿਓ ਤੁਸੀਂ, ਕੋਈ ਗੱਲ ਨਹੀਂ। ਮੁੜ ਕੇ ਸਿੱਪਰ ਲੈ ਕੇ ਨਿਕਲ ਪਏ ਆਪਾਂ ਘਰ ਨੂੰ।
ਆਹ ਲਿੱਤਾ ਬਾਈ ਸਿੱਪਰ ਜਿਹਾ।
ਸਿੱਪਰ ਲੈ ਕੇ ਆ ਗਏ ਆਪਾਂ ਘਰੇ ਤੇ ਮੁੜ ਕੇ ਰਾਤ ਨੂੰ ਆਪਣੀ ਸ਼ਾਈਨ ਵੀ ਆ ਗਈ ਸੀ, ਕਿਉਂਕਿ ਇਹਨਾਂ ਨੇ ਮੈਰਿਜ ਅਟੈਂਡ ਕਰਨੀ ਸੀ ਤੇ ਅੱਜ ਜਾਗੋ ਸੀਗੀ। ਜਦੋਂ ਇਹਨੂੰ ਪਤਾ ਲੱਗਿਆ ਅੱਜ ਪੀਹੂ ਦਾ ਬਰਥਡੇ ਆ, ਮੈਨੂੰ ਕਹਿੰਦੀ ਮਾਮੂ ਚਲੋ ਦੀਦੀ ਦਾ ਕੇਕ ਲੈ ਕੇ ਆਣਾ। ਮੈਂ ਕਿਹਾ ਨਹੀਂ ਪੁੱਤ, ਆਪਾਂ ਬਰਥਡੇ ਸੈਲੀਬ੍ਰੇਟ ਨਹੀਂ ਕਰਨਾ। ਕਹਿੰਦੀ ਨਹੀਂ, ਮੈਂ ਸ਼ੋਨਾ ਦੀਦੀ ਦਾ ਕੇਕ ਮਿਸ ਨਹੀਂ ਕਰਨਾ।
ਕਿੱਥੇ ਜਾਣਾ ਤੂੰ?
ਦੀਦੀ ਦਾ ਕੇਕ ਲੈਣ।
ਲੈ, ਦੀਦੀ ਦਾ ਕੇਕ ਲੈਣ ਜਾਣਾ ਕਹਿੰਦੀ ਮੈਂ। ਤੂੰ ਸ਼ਾਦੀ ਤੇ ਆਏ ਆ, ਸ਼ਾਦੀ ਖਾਈ ਨਾ।
ਨਹੀਂ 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 ਨਹੀਂ, ਮੈਂ ਦੀਦੀ ਦਾ ਕੇਕ ਖਾਣਾ।
ਦੀਦੀ ਦਾ ਕੇਕ ਖਾਣਾ ਵਾ?
ਮੈਂ ਦੀਦੀ ਦਾ ਕੇਕ ਨਹੀਂ ਮਿਸ ਕਰਨਾ ਚਾਹੁੰਦੀ।
ਚੱਲ ਫਿਰ ਉੱਥੇ ਕੀ ਕਹਿੰਦੇ ਆ ਰਹਿਣਾ ਤੂੰ ਉੱਧਰ ਵਿਆਹ ਵਾਲਿਆਂ ਦੇ ਘਰੇ ਆ। ਤੇਰੀ ਮੰਮਾ ਕਹਿ ਰਹੀ ਸੀ ਵਿਆਹ ਵਾਲਿਆਂ ਦੇ ਘਰੇ ਸੋਏਗੀ ਇਹ, ਉੱਧਰ ਰਹਿ ਲੈਣਾ ਇਹਨੇ।
ਨਹੀਂ ਸੋਵਾਂਗੀ ਮੈਂ, ਇੱਥੇ ਹੀ ਸੋਵਾਂਗੀ ਮੈਂ।
ਇੱਥੇ ਕਿਉਂ ਸੋਏਗੀ?
ਨਹੀਂ ਸੋਵਾਂਗੀ ਮੈਂ, ਇੱਥੇ ਹੀ ਸੋਵਾਂਗੀ ਮੈਂ, ਇੱਥੇ ਹੀ।
ਤੇਰੀ ਮੰਮਾ ਕਹਿੰਦੇ ਸੀ ਉੱਧਰ ਰਹਿ ਲੈਣਾ ਉਹਨੇ।
ਮੈਂ ਜਾਣਾ ਬੱਚੇ ਦਾ ਕੇਕ ਲੈਣ।
ਮੈਂ ਜਾਣਾ ਬਰਥਡੇ ਦਾ ਕੇਕ ਲੈਣ। ਕਹਿੰਦੀ ਦੇਖ ਕੀ ਹਾਲ ਕਰਦੀ ਹੈ ਮਾਮੇ ਦਾ।
ਕਹਿੰਦੀ ਕੇਕ ਲੈਣ ਚੱਲੋ, ਨਹੀਂ ਤਾਂ ਮੈਂ ਤੁਹਾਨੂੰ ਰੂਮ ਚੋਂ ਬਾਹਰ ਨਹੀਂ ਜਾਣ ਦੇਣਾ। ਮੈਂ ਕਿਹਾ ਚੱਲ ਚੱਲ ਪੈਂਦੇ ਆ। ਫਿਰ ਕਹਿੰਦੀ ਮੈਨੂੰ ਚੱਕ ਕੇ ਲੈ ਕੇ ਜਾਓ।
ਮੈਂ ਪਤਲੀ ਹੋ ਗਈ ਹਾਂ।
ਕਿੱਥੇ ਪਤਲੀ ਹੋ ਗਈ ਆ ਤੂੰ? ਹਿਲਦੀ ਨਹੀਂ ਹੁਣ।
ਚੱਕ ਲੋ, ਚੱਕ ਲੈ, ਚੱਕ ਲੈ। ਨਹੀਂ ਮਾਮੂ, ਤੁਸੀਂ ਚੀਟਿੰਗ ਕਰਦੇ ਹੋ। ਨਹੀਂ ਮਾਮੂ, ਤੁਸੀਂ ਚੀਟਿੰਗ।
ਮਾਮੂ ਨਾਲੋਂ ਜ਼ਿਆਦਾ ਭਾਰ ਤੇਰਾ ਹੋ ਗਿਆ ਵਾ।
ਕੁਝ ਜ਼ਿਆਦਾ ਹੀ।
ਤੇ ਉਹ ਤੇ ਆ ਗਈ ਹਾਂ। ਜਦੋਂ ਉਹਨੇ ਜਾਣਾ ਤੇ ਇੰਨਾ ਬਾਜਾ ਲਾਂਦੀ, ਇੰਨਾ ਰੋਂਦੀ ਆ ਇਹ। ਉਹ ਚੱਕਦਾ ਚੱਕਦਾ ਮਾਮੂ ਨੂੰ ਚੱਕਦਾ ਮੇਰੇ ਕੋਲ।
ਕਹਿੰਦੀ ਜੇ ਕੇਕ ਲਈ ਪੈਸੇ ਨਹੀਂ ਹੈਗੇ ਤਾਂ ਮੇਰੇ ਤੋਂ ਲੈ ਲਓ, ਕਹਿੰਦੀ ਮੈਂ ਦੇ ਦਿੰਨੀ ਆ। ਆਪਣੇ ਪਰਸ ਚੋਂ 60 ਰੁਪਏ ਕੱਢ ਕੇ ਮੈਨੂੰ ਦੇ ਤੇ। ਮੈਂ ਕਿਹਾ ਨਹੀਂ ਪੁੱਤ ਤੂੰ ਰੱਖ, ਆਪਾਂ ਲੈ ਆਨੇ ਆ ਕੇਕ। ਫਿਰ ਜਵਾਕਾਂ ਨੂੰ ਲਿਆ ਨਾਲ ਤੇ ਨਿਕਲ ਪਿਆ ਆਪਾਂ ਕੇਕ ਲੈਣ। ਨਾਨਕੇ ਆ ਕੇ ਇਹਦਾ ਪੂਰਾ ਧੱਕਾ ਚੱਲਦਾ। ਭੈਣ ਹੁਣਾਂ ਨੇ 2 ਦਿਨ ਬਾਅਦ ਆਉਣਾ ਵਿਆਹ ਦੇ ਉੱਤੇ ਤੇ ਇਹ ਪਹਿਲਾਂ ਹੀ ਆ ਗਈ ਘਰੇ ਝੂਠ ਬੋਲ ਕੇ, ਕਹਿੰਦੀ ਮੈਂ ਵਿਆਹ ਵਾਲਿਆਂ ਦੇ ਘਰੇ ਰਹਿ ਲੂੰਗੀ, ਕਿਉਂਕਿ ਆਪਾਂ ਮੰਮੀ ਹੁਣਾਂ ਨਾਲ ਜਾਣਾ ਹੁੰਦਾ।
ਮੰਮਾ ਤੇਰੀ ਨੇ ਮੈਨੂੰ ਕਿਹਾ ਵਾ ਕਿ ਸ਼ਾਈਨ ਕਹਿੰਦੀ ਮੈਂ ਮੰਮਾ ਉੱਧਰ ਰਹਿ ਲੂੰਗੀ, ਵਿਆਹ ਵਾਲਿਆਂ ਦੇ ਘਰੇ ਮੈਨੂੰ ਭੇਜ ਦਿਓ।
ਮੈਂ ਬਸ ਇਹ ਕਿਹਾ ਸੀ ਮੰਮਾ ਉੱਥੇ ਡੋਗੀ ਹੁੰਦੇ ਆ, ਤਾਈ ਮੈਂ ਉਹਨਾਂ ਦੇ ਘਰ ਨਹੀਂ ਜਾਣਾ, ਮੈਂ ਮਾਮੂ ਘਰ ਰਹਿ ਲਾਂਗੀ।
ਨਹੀਂ ਨਹੀਂ, ਤੂੰ ਵਿਆਹ ਵਾਲਿਆਂ ਦੇ ਘਰੇ ਰਹਿਣਾ ਸੀ ਤੂੰ।
ਤੁਸੀਂ ਬੰਦ ਕਰ ਲਓ ਇਹ ਬੋਲਣਾ, ਜਾਂ ਫਿਰ ਮੰਮਾ ਨੂੰ ਹੀ ਪੁੱਛ ਲਓ ਕਿ ਮੈਂ ਕੀ ਕਿਹਾ ਸੀ, ਤੁਸੀਂ ਝੂਠ ਬੋਲਿਆ ਕਿ ਨਹੀਂ।
ਵਾਹ।
ਮੇਰਾ ਦਿਮਾਗ ਖਾ ਛੜਿਆ ਤੁਸੀਂ।
ਦਿਮਾਗ ਖਾ ਛੜਿਆ ਤੁਸੀਂ।
ਮੁੜ ਕੇ ਕੇਕ ਲੈ ਕੇ ਤੇ ਬਾਈ ਜੀ ਨਿਕਲ ਪਏ ਆਪਾਂ ਘਰ ਨੂੰ।
ਮੈਨੂੰ ਅੰਦਰ ਡੱਕ ਦੋਗੇ?
ਅੰਦਰ ਹੀ ਛੱਡ ਕੇ ਜਾਣਾ ਤੈਨੂੰ।
ਨਹੀਂ।
ਅੰਦਰ ਛੱਡ ਜੀਏ ਤੈਨੂੰ? ਹਾਂ।
ਮੈਂ ਕੇਕ ਵੀ ਪਕੜਨਾ ਹੈ।
ਬਿਠਾ ਇਹਨੂੰ, ਅੱਗੇ ਬਿਠਾ ਲਾ ਇਹਨੂੰ। ਦੇਖ ਕਿੱਧਰ ਭੱਜਦੀ ਪਈ ਐ। ਇਹ ਵੀ ਆਪਣੀ ਮਾਮੀ ਵਰਗੀ ਹੋਈ ਆ। ਖੁਸ਼ ਕਰਦਾ ਬੰਦ।
ਪੀਹੂ ਨੇ ਪਹਿਲਾਂ ਕੋਈ ਹੋਰ ਕੇਕ ਪਸੰਦ ਕੀਤਾ ਸੀ, ਬਟ ਸ਼ਾਈਨ ਕਹਿੰਦੀ ਮੈਂ ਤਾਂ ਓਰੀਓ ਵਾਲਾ ਕੇਕ ਲੈਣਾ ਵਾ। ਫਿਰ ਇਹ ਕਹਿੰਦੀ ਚੱਲ ਜਿਹੜਾ ਇਹ ਕਹਿ ਰਹੀ ਹੈ ਉਹੀ ਲੈ ਲੈਂਦੇ ਆ।
ਦੀਦੀ ਨੇ ਮੇਰਾ ਚੂਸ ਵਾਲਾ ਕੇਕ ਹੀ ਲਿੱਤਾ, ਮੈਂ ਓਰੀਓ ਵਾਲਾ ਕੇਕ ਮੰਗਿਆ। ਦੀਦੀ ਕਹਿੰਦੇ ਕਿ ਓਰੀਓ ਵਾਲਾ ਕੇਕ ਕਹਿੰਦੀ ਏ, ਤੇ ਦੀਦੀ ਕਹਿੰਦੇ ਐ ਹੀ ਲੈ ਲੈਂਦੇ ਆ, ਚਲੋ।
ਹਾਂ, ਬਿਲਕੁਲ ਬਿਲਕੁਲ, ਜਿਹੜੀ ਸਾਡੇ ਪਾਂਡੇ ਨੂੰ ਪਸੰਦ ਚੀਜ਼ ਉਹੀ ਲੈਣੀ ਹੈ ਅਸੀਂ।
ਕਿਉਂਕਿ ਮੈਨੂੰ ਓਰੀਓ ਪਸੰਦ।
ਮੁੜ ਕੇ ਕੇਕ ਲੈ ਕੇ ਬਾਈ ਜੀ ਆ ਗਏ ਆਪਾਂ ਘਰੇ। ਘਰ ਪਹੁੰਚਦਿਆਂ ਨੂੰ ਬਾਈ ਜੀ ਪ੍ਰੀਤ ਅੱਗੇ ਲੈ ਕੇ ਬੈਠੀ ਹੋਈ ਸੀ ਪਕੌੜੇ। ਬਾਹਰ ਤੇ ਆਪਾਂ ਗਏ ਨਹੀਂ ਖਾਣ, ਇਸ ਲਈ ਫਿਰ ਮਾਮਾ ਜੀ ਦਾ ਬੇਟਾ ਸਾਡਾ ਘਰੇ ਹੀ ਫੜਾ ਗਿਆ ਸੀਗਾ, ਕਹਿੰਦਾ ਅੰਦਰ ਬਹਿ ਕੇ ਖਾ ਲਓ ਤੁਸੀਂ। ਪਕੌੜੇ ਖਾ ਕੇ ਤੇ ਫਿਰ ਜਵਾਕਾਂ ਤੋਂ ਕਟਵਾਇਆ ਕੇਕ। ਬਰਥਡੇ ਤਾਂ ਆਪਾਂ ਸੈਲੀਬ੍ਰੇਟ ਕਰਨਾ ਨਹੀਂ ਸੀਗਾ, ਫਿਰ ਘਰ ਦੇ ਕਹਿੰਦੇ ਚਲੋ ਕੇਕ ਕਿਉਂ ਭੰਨਣਾ, ਨਾਲੇ ਸ਼ਾਈਨ ਜਿੱਦ ਕਰ ਰਹੀ ਹੈ, ਚਲੋ ਬੱਚੇ ਬੱਚੇ ਆਪੇ ਹੀ ਕੱਟ ਲੈਂਦੇ ਆ।
ਫੂਕ ਮਾਰ ਦੋ ਫੂਕ, ਹੈਪੀ ਬਰਥਡੇ। ਫੂਕ ਉਹਨੇ ਮਾਰਨੀ, ਫੂਕ ਉਹਨੇ ਮਾਰਦੀ ਆ। ਹੈਂ, ਸ਼ਾਈਨ ਨੇ ਫੂਕ ਮਾਰ ਕੇ ਬੁਝਾ ਦੀ।
ਬੱਚੇ ਤਾਹੀ ਕਹਿੰਦੇ ਆ ਬਈ ਰੱਬ ਦਾ ਰੂਪ ਹੁੰਦੇ ਆ। ਸ਼ਾਈਨ ਦੇ ਆਉਣ ਤੋਂ ਪਹਿਲਾਂ ਸਾਰੇ ਇੰਨੇ ਉਦਾਸ ਸੀ, ਪ੍ਰੀਤ ਵੀ ਰੋਈ ਜਾ ਰਹੀ ਸੀ, ਪਰ ਇਹ ਭੇਡੋ ਜੀ ਨੇ ਸਾਰਿਆਂ ਨੂੰ ਹੱਸਣ ਲਾਤਾ।